ਰਾਜਦੀਪ ਰਾਜਾ ਦਾ ਪੁਲਿਸ ਐਨਕਾਊਂਟਰ। ਜ਼ਿਲ੍ਹਾ ਤਰਨਤਾਰਨ ਦੇ ਹਲਕਾ ਪੱਟੀ ਦੇ ਪਿੰਡ ਬਾਹਮਣੀ ਵਾਲਾ ਵਿੱਚ ਅੱਜ ਪੰਜਾਬ ਪੁਲਿਸ ਵੱਲੋਂ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਦੌਰਾਨ ਪ੍ਰਭ ਦਾਸੂਵਾਲ ਦੇ ਗੈਂਗ ਦੇ ਗੁਰਗੇ ਦਾ ਪੁਲਿਸ ਨਾਲ ਇਨਕਾਊਂਟਰ ਹੋਇਆ। ਪੁਲਿਸ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਪੱਟੀ ਪੁਲਿਸ ਵੱਲੋਂ ਮੁਲਜ਼ਮ ਦੀ ਨਿਸ਼ਾਨਦੇਹੀ ਤੇ ਇੱਕ ਪਿਸਤੌਲ ਬਰਾਮਦ ਕਰਨ ਗਏ ਸੀ, ਪਰ ਜਦੋਂ ਪੁਲਿਸ ਬਰਾਮਦੀ ਲਈ ਗਈ ਤਾਂ ਮੁਲਜ਼ਮ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਦੌਰਾਨ ਮੁਲਜ਼ਮ ਗੰਭੀਰ ਜ਼ਖਮੀ ਹੋ ਗਿਆ। ਫੜੇ ਗਏ ਮੁਲਜ਼ਮ ਦੀ ਰਾਜਦੀਪ ਸਿੰਘ ਉਰਫ ਰਾਜਾ ਵਾਸੀ ਬੂਹ ਥਾਣਾ ਹਰੀਕੇ ਵਜੋਂ ਹੋਈ ਹੈ। ਕੀ ਤੁਸੀਂ ਖੁਦ ਸੁਣੋ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ।
ਹਾਂਜੀ ਸਰ, ਇੱਕ ਜਿਹੜਾ ਐਨਕਾਊਂਟਰ ਹੋਇਆ ਹੈ,
ਜੀ, ਕੱਲ ਥਾਣਾ ਸਦਰ ਪੱਟੀ ਦੇ ਅਧੀਨ ਇੱਕ ਪਰਚਾ ਦਰਜ ਹੋਇਆ ਸੀ 188/25, ਜਿਹਦੇ ਵਿੱਚ ਰਾਜਦੀਪ ਸਿੰਘ ਏਲੀਅਸ ਰਾਜਾ, ਪੁੱਤਰ ਜਸਵੰਤ ਸਿੰਘ ਵਾਸੀ ਬੂ, ਥਾਣਾ ਹਰੀਕੇ, ਇਹਦੇ ਤੋਂ ਇੱਕ ਪਿਸਟਲ ਬਰਾਮਦ ਹੋਇਆ ਸੀ ਸਮੇਤ ਰੌਂਦ। ਕੱਲ ਜਦੋਂ ਆਪਾਂ ਪਰਚਾ ਦੇਣ ਤੋਂ ਬਾਅਦ ਇਹਦੀ ਅਰੈਸਟ ਪਾਈ ਤੇ ਬਾਕੀ ਦੀ ਵੈਰੀਫਿਕੇਸ਼ਨ ਕੀਤੀ, ਤੇ ਉਸ ਦੌਰਾਨ ਪਤਾ ਲੱਗਾ ਕਿ ਇਹਦੇ ਤੇ ਕੁੱਲ ਮਿਲਾ ਕੇ ਚਾਰ ਪਰਚੇ ਹੋਰ ਵੀ ਪਿਛਲੇ ਹੈਗੇ ਹਨ, ਜਿਨ੍ਹਾਂ ਵਿੱਚ ਹਰੀਕੇ ਥਾਣੇ 307 ਆਈਪੀਸੀ, ਹਰੀਕੇ ਥਾਣੇ 188 ਆਈਪੀਸੀ, ਸਿਟੀ ਜ਼ੀਰਾ ਥਾਣੇ ਵਿੱਚ 307 ਆਈਪੀਸੀ ਅਤੇ ਹੋਰ ਪਰਚੇ ਇਹਦੇ ਉੱਪਰ ਦਰਜ ਸਨ। ਕੱਲ ਇਸਨੇ ਆਪਣੇ ਕੋਲ ਇੱਕ ਇੰਕਸ਼ਾਫ ਕੀਤਾ ਕਿ ਇਹਦੇ ਕੋਲ ਇੱਕ ਹੋਰ ਵੈਪਨ ਹੈ, ਜਿਹੜਾ ਇਹਨੇ ਪਿੰਡ ਬਾਹਮਣੀ ਵਾਲੇ ਦੇ ਇੱਕ ਸੁਨਸਾਨ ਜਗ੍ਹਾ ਵਿੱਚ ਲੁਕੋ ਕੇ ਰੱਖਿਆ ਹੋਇਆ ਹੈ ਤੇ ਰਿਕਵਰ ਕਰਵਾ ਸਕਦਾ ਹੈ। ਜਦੋਂ ਥਾਣਾ ਸਦਰ ਪੱਟੀ ਦੀ ਪੁਲਿਸ ਪਾਰਟੀ ਨੂੰ ਇਸ ਗੱਲ ਦਾ ਪਤਾ ਲੱਗਾ, ਤਾਂ ਦੋਸ਼ੀ ਰਾਜਾ ਰਾਜਦੀਪ ਨੂੰ ਆਪਣੇ ਨਾਲ ਲੈ ਕੇ ਉਹ ਇਸ ਏਰੀਆ ਵਿੱਚ ਰਿਕਵਰੀ ਕਰਨ ਆਏ ਤੇ ਅਚਾਨਕ ਹੀ ਰਾਜਦੀਪ ਨੇ ਲੁਕਿਆ ਹੋਇਆ ਵੈਪਨ, ਜਿਹੜਾ ਕਿ ਆਲਰੇਡੀ ਲੋਡਡ ਸੀ, ਉਹਦੇ ਨਾਲ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤੇ। ਜਵਾਬੀ ਫਾਇਰ ਵਿੱਚ ਪੁਲਿਸ ਪਾਰਟੀ ਨੇ ਵੀ ਬੜੀ ਬਹਾਦਰੀ ਨਾਲ ਸਾਹਮਣਾ ਕਰਦੇ ਹੋਏ ਦੋ ਫਾਇਰ ਕੀਤੇ, ਜਿਨ੍ਹਾਂ ਵਿੱਚੋਂ ਇੱਕ ਫਾਇਰ ਇਸ ਦੀ ਲੱਤ 'ਤੇ ਲੱਗ ਗਿਆ। ਇਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਕਾਲ ਕਰਕੇ ਜ਼ਖਮੀ ਹਾਲਾਤ ਵਿੱਚ ਇਸ ਨੂੰ ਸਿਵਲ ਹਸਪੀਟਲ ਪੱਟੀ ਦਾਖਲ ਕਰਵਾਇਆ ਹੈ।
ਅਗਲੀ ਸਰ ਕਾਰਵਾਈ?
ਹਜੇ ਆਪਾਂ ਚੈੱਕ ਕਰ ਰਹੇ ਹਾਂ, ਇਹਦੇ ਤੇ ਹੋਰ ਵੀ ਪਰਚੇ ਹੈਗੇ ਨੇ ਜਿਹੜੇ ਆਪਾਂ ਤਸਦੀਕ ਕਰ ਰਹੇ ਹਾਂ। ਤੇ ਮੀਨਵਾਈਲ ਇਹ ਵੀ ਦੱਸਣਾ ਚਾਹੂੰਗਾ ਕਿ ਪ੍ਰਭ ਦਾਸੂਵਾਲ ਜਿਹੜਾ ਕਿ ਗੈਂਗਸਟਰ ਹੈ, ਉਹਦਾ ਇਹ ਐਸੋਸੀਏਟ ਹੈਗਾ।
ਹੋਰ ਵੀ ਸਰ ਕੀ?
ਬਾਕੀ ਦੀ ਜਾਣਕਾਰੀ ਦੌਰਾਨ ਇਨਵੈਸਟੀਗੇਸ਼ਨ ਵੈਰੀਫਿਕੇਸ਼ਨ ਪਤਾ ਲੱਗੇਗੀ ਤੇ ਉਹ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।